Samana ਅੰਦਰ ਪਿਛਲੇ ਕੁਝ ਦਿਨਾਂ ਤੋਂ ਚੋਰੀ ਦੀਆਂ ਘਟਨਾਵਾਂ ਵਾਪਰਦੀਆਂ ਆ ਰਹੀਆਂ ਹਨ। 4 ਦਿਨ ਮਾਹੌਲ ਠੰਡਾ ਹੋਣ ਤੋਂ ਬਾਅਦ ਹੁਣ ਇੱਕ ਵਾਰ ਫੇਰ ਤੋਂ ਚੋਰਾਂ ਦੇ ਹੌਸਲੇ ਐਨੇ ਕੁ ਬੁਲੰਦ ਹੋ ਚੁੱਕੇ ਨੇ ਕਿ ਤਹਿਸੀਲ ਰੋਡ ਤੇ 3 ਚਹਿਲ ਪਹਿਲ ਵਾਲੇ ਹਸਪਤਾਲਾਂ ਦੇ ਨਜ਼ਦੀਕ ਇੱਕ ਮੋਬਾਈਲ ਸ਼ੋਰੂਮ ਅਨੇਜਾ ਟੈਲੀਕਾਮ ਨੂੰ ਬੀਤੀ ਰਾਤ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ। ਦੁਕਾਨਦਾਰ ਸੰਨੀ ਅਨੇਜਾ ਵੱਲੋਂ ਦੱਸਿਆ ਕਿ ਐਤਵਾਰ ਹੋਣ ਕਰਕੇ ਦੁਕਾਨ ਲੇਟ ਖੁੱਲ੍ਹਦੀ ਹੈ। ਜਦ ਮੈਂ ਆਪਣੀ ਦੁਕਾਨ ਤੇ ਆਇਆ ਤਾਂ ਅੰਦਰ ਅਤੇ ਬਾਹਰ ਦੇ ਕੁੱਲ 5 ਤਾਲੇ ਟੁੱਟੇ ਭੱਜੇ ਹੋਏ ਸਨ। ਪੂਰੀ ਗੌਰ ਕਰਨ ਤੇ ਮੇਰਾ 50,000 ਰੁਪਏ ਦੇ ਕਰੀਬ ਨੁਕਸਾਨ ਹੋ ਗਿਆ ਹੈ, ਜਿਸ ਵਿੱਚ ਨਗਦੀ ਅਤੇ ਕੁਝ ਮੇਰੇ ਅਤੇ ਮੇਰੇ ਗ੍ਰਾਹਕਾਂ ਦੇ ਫੋਨ ਸਨ, ਜਿਸ ਸੂਚਨਾ ਸਿਟੀ ਪੁਲਿਸ ਨੂੰ ਦੇ ਦਿੱਤੀ ਹੈ ਅਤੇ ਪੁਲਿਸ ਦਾ ਕਹਿਣਾ ਹੈ ਕਿ ਜਲਦ ਤੋਂ ਜਲਦ ਬਣਦੀ ਕਾਰਵਾਈ ਕੀਤੀ ਜਾਵੇਗੀ। Samana ਤੋਂ ਦੀਵਾਨ ਥਰੇਜਾ ਦੀ ਰਿਪੋਰਟ।
ਰੋਜ਼ਾਨਾ ਦੀ ਤਰ੍ਹਾਂ 9 ਤੋਂ ਲੈ ਕੇ 9:15 ਦੇ ਵਿੱਚ ਵਿੱਚ ਮੈਂ ਆਪਣੇ ਮੀਨਿੰਗ ਦੁਕਾਨ ਨੂੰ ਲੋਕ ਕਰਕੇ ਆਪਣੇ ਘਰੇ ਚਲਾ ਜਾਂਦਾ। ਉਸ ਤੋਂ ਬਾਅਦ ਮੈਂ ਸਵੇਰੇ ਆਇਆ, ਜਿਵੇਂ ਸਵੇਰੇ ਆਇਆ ਮੈਂ ਆਪਣੀ ਜੇਬ ਦੇ ਵਿੱਚੋਂ ਚਾਬੀ ਕੱਢੀ ਤੇ ਮੈਂ ਲੋਕ ਖੋਲ੍ਹਣ ਦੀ ਕੋਸ਼ਿਸ਼ ਕੀਤੀ। ਸ਼ਟਰ ਮੇਰਾ ਨੀਚੇ ਸੀਗਾ, ਪਰੰਤੂ ਮੇਰੇ ਉੱਥੇ ਲੋਕ ਹੈ ਨਹੀਂ ਸੀਗੇ ਦੋਨੋਂ, ਤੇ ਮੈਂ ਦੇਖ ਕੇ ਘਬਰਾ ਗਿਆ। ਮੈਂ ਕਿਹਾ ਲੋਕ ਕਿੱਧਰ ਗਏ ਦੋਨੋਂ? ਫਿਰ ਬਸ ਉਹੀ ਗੱਲ ਹੈ, ਬਸ ਮੈਂ ਸ਼ਟਰ ਚੱਕਿਆ ਤੇ ਦੇਖਿਆ ਵੀ ਸ਼ੀਸ਼ੇ ਦਾ ਜਿਹੜਾ ਗੇਟ ਹੈਗਾ ਉਹ ਵੀ ਕਾਫੀ ਤੋੜ ਰੱਖਿਆ ਸੀਗਾ। ਤੇ ਮੈਂ ਜਦੋਂ ਅੰਦਰ ਗਿਆ, ਸਾਰਾ ਸਮਾਨ ਮੇਰਾ ਬਿਖਰਿਆ ਪਿਆ ਹੈਗਾ, ਮੇਰੇ ਗੱਲਿਆਂ ਦੇ ਲੋਕ ਟੁੱਟੇ ਹੋਏ ਸਨ, ਜਿਵੇਂ ਤੁਹਾਨੂੰ ਦਿਖਾ ਰਹੇ ਨੇ ਭਾਜੀ। ਤੇ ਉਹਦੇ ਵਿੱਚ ਮੇਰੀ 22 ਤੋਂ ਲੈ ਕੇ 25,000 ਰੁਪਏ ਨਗਦ ਸੀਗਾ ਤੇ 2-3 ਮੋਬਾਈਲ ਮੇਰੇ ਕਸਟਮਰ ਦੇ ਪਏ ਸੀਗੇ ਜੋ ਕਿ ਮੇਰੇ ਕੋਲ ਰਿਪੇਅਰ ਵਾਸਤੇ ਆਉਂਦੇ ਸੀਗੇ। ਕੁਝ 2-3 ਮੋਬਾਈਲ ਮੇਰੇ ਆਪਣੇ ਸੈਕਿੰਡ ਹੈਂਡ ਪਏ ਸੀਗੇ ਸੇਲ ਕਰਨ ਵਾਸਤੇ। ਤੇ ਮੀਨਿੰਗ ਲਗਭਗ 45 ਤੋਂ 50 ਹਜ਼ਾਰ ਦਾ ਮੇਰਾ ਨੁਕਸਾਨ ਹੋਇਆ ਹੈਗਾ, ਪਰ ਮੇਰਾ ਕਾਫੀ ਹੱਦ ਤੱਕ ਮੇਰਾ ਨੁਕਸਾਨ ਬਚ ਵੀ ਗਿਆ ਹੈਗਾ, ਮੈਂ ਐਵੇਂ ਤੁਹਾਨੂੰ ਕਵਾਂ। ਤੇ ਮੀਨਿੰਗ ਇੱਕ ਮੋਬਾਈਲ ਮੇਰਾ ਇੱਕ ਇਹੋ ਜਿਹਾ ਵੀ ਪਿਆ ਸੀਗਾ ਜਿਸ ਦੀ ਕੀਮਤ ਅੱਜ ਦੀ ਲਗਭਗ 35,000 ਦੀ ਸੀਗੀ। ਚਲੋ ਰੱਬ ਦੀ ਕਿਰਪਾ ਨਾਲ ਉਹ ਮੇਰਾ ਮੋਬਾਈਲ ਬਚ ਗਿਆ ਹੈਗਾ।